ਜਿੰਨਾ ਮਰਜੀ ਟਿੱਲ ਲਾ ਲੈਣ ਹੁਣੇ ਨਿਕਲ ਨਹੀਂ ਸਕਣਗੇ ਜਿੰਨੇ ਮਰਜੀ ਰਾਤੋਂ ਰਾਤ ਦਲ ਬਣਾਉਣ ਨਵੇਂ ਅਕਾਲੀ ਦਲ ਦੇ ਸੁਪਨੇ ਲੈਣ ਅਕਾਲੀ ਅਕਾਲ ਨੂੰ ਮੰਨਣ ਵਾਲਾ ਹੁੰਦਾ ਹੈ ਗੋਲ ਕਚੋਰ ਨਹੀਂ ਅਕਾਲੀ ਅਕਾਲ ਦੇ ਪੁਜਾਰੀ ਹੁੰਦਾ ਹੈ ਗੁਰੂ ਗ੍ਰੰਥ ਸਾਹਿਬ ਚੋਰੀ ਵੇਚ ਕੇ ਖਾਣ ਵਾਲਾ ਨਹੀਂ ਔਰ ਹੈਰਾਨੀ ਦੀ ਗੱਲ 4 ਸਾਲ ਤੋਂ ਅਸੀਂ ਬੈਠੇ ਆਂ ਸੰਵਿਧਾਨ ਦਾ ਟੰਡੋਰਾ ਪਿੱਟਦੀ ਆ ਬੀਜੇਪੀ ਵਾਲੇ ਸੰਵਿਧਾਨ ਦਾ ਟੰਡੋਰਾ ਪਿੱਟਦੇ ਨੇ ਕਾਂਗਰਸ ਵਾਲੇ आम आदमी पार्टी वाले ਤੁਹਾਡੇ ਸੰਵਿਧਾਨ ਤੇ ਤੁਹਾਡੇ ਕਾਨੂੰਨ ਮੁਤਾਬਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਖਿਲਵਾੜ ਹੋਇਆ ਹੈ ਸ਼ੇਰੇ ਪੰਜਾਬ ਦੀ ਬਾਜ਼ਾਰਤ ਵਿੱਚ ਮੁਕਮचंद ਵੀ ਵਹਿੰਦਾ ਸੀ ਆ ਜਿੰਜੂ ਦੀਨ ਵੀ ਵਹਿੰਦਾ ਸੀ ਹਰੀ ਸਿੰਘ ਨਲੂਆ ਵੀ ਬੈਠਦਾ ਸੀ ਸਰਦਾਰ ਸ਼ਾਮ ਸਿੰਘ ਅਟਾਰੀ ਤੇ ਅਕਾਲੀ ਪੂਰਨ ਸਿੰਘ ਵੀ ਬੈਠਦੇ ਸਨ ਇੱਥੇ ਖਾਲਸ ਤੋਂ ਭਾਵੇਂ ਮਾਨਸ ਕੀ ਜਾਤ ਸਭ ਇੱਕ ਇੱਕ ਪਹਚਾਨ ਬੋ ਜਿੱਥੇ ਕੇਵਲ ਲਾਇਡ ਆਰਡਰ ਦੀ ਗੱਲ ਹੋ ਇੱਥੇ ਵੋਟ ਤੇ ਨੋਟ ਆਪਣੇ ਤੇ ਪਰਾਏ ਨੂੰ ਵੇਖ ਕੇ ਫੈਸਲਾ ਨਹੀਂ ਲਿਆ ਜਾਏਗਾ ਔਰ ਫਿਰ ਬੇਨਤੀ ਕਰਾਂਗਾ ਪੰਜਾਬ ਤੇ ਪੰਥਲੀ ਐਗਰੀਮੈਂਟ ਲਿਖਣ ਵਾਲੇ ਸਰਕਾਰੀ ਖਾਲਸਾ ਦੇ ਨਾਲ ਸਾਡੇ ਐਗਰੀਮੈਂਟ ਹੋਣਗੇ ਦੁਨੀਆ ਦੀ ਰਾਜਸੀ ਪਾਰਟੀਆਂ ਹੁਣ ਤੱਕ ਲੰਮੀਆਂ ਲੰਮੀਆਂ ਬਣੀਆਂ ਨੇ ਟੁੱਟ ਕੇ ਬਣੀਆਂ ਨੇ ਉਹਨਾਂ ਦਾ ਵੀ ਏਜੰਡਾ ਇੱਕ ਹੀ ਰਿਹਾ ਇਹ ਪਾਰਲੀਮੈਂਟਿਕ ਸਿਸਟਮ ਦੇ ਅੰਦਰ ਤੁਸੀਂ ਵੀ ਆਪਣੀ ਗੋਣਾ ਲੜਦੇ ਹੋ ਤਾਂ ਤੁਹਾਡੇ ਕੋਲ ਕੀ ਬਦਲ ਸਾਡੇ ਕੋਲ ਇਹ ਬਦਲ ਹੋਊਗਾ ਕਿ ਅਸੀਂ ਦਿੱਲੀ ਤੋਂ ਪਰੋਸ਼ ਕੇ ਨਹੀਂ ਆਏ ਹੋਏ ਅਸੀਂ ਕਰਤਾਰਪੁਰ ਦਾ ਮਾਡਲ ਗੁਰੂ ਰਾਮਦਾਸ ਜੀ ਦੇ ਚਰਨਾਂ ਚੋਂ ਤੇ ਸ਼ੇਰੇ ਪੰਜਾਬ ਦੀ ਉਹ ਸੋਚ ਬਾਬਾ ਬੰਦਾ ਸਿੰਘ ਬਹਾਦਰ ਜਿਨ੍ਹਾਂ ਨੇ ਪੂਰੇ ਭਾਰਤ ਦੇ ਲੋਕਾਂ ਦੀ ਅੱਜ ਪੰਥ ਸੇਵਿਆਂ ਤੱਕ ਲੈ ਗਏ ਪੰਜਾਬ ਤੇ ਪੰਥ ਦੇ ਮਸਲੇ ਕਿੰਨੇ ਚੁਪਨੇ ਨੇ ਤੇ ਅੱਜ ਪੰਜਾਬ ਦੇ ਲੋਕ ਪੰਥ ਮਹਿਸੂਸ ਕਰਦਾ ਹੈ ਸਰਕਾਰੇ ਖਾਲਸਾ ਤੇ ਸ਼ੇਰ-ਏ-ਪੰਜਾਬ ਦੀ ਮੋੜ ਅੱਜ ਪੰਜਾਬ ਨੂੰ ਜ਼ਰੂਰਤ ਹੈ ਜਿਸ ਦੀ ਪਰਭਾਈ ਲਈ ਜਿਸ ਦੀ ਤਰਜਮਾਨੀ ਲਈ ਅੱਜ ਅਸੀਂ ਸ਼ੇਰ-ਏ-ਪੰਜਾਬ ਦੀ 155ਵੀਂ ਬਰਸੀ ਮੌਕੇ ਸ਼ੇਰ-ਏ-ਪੰਜਾਬ ਦਲ ਦਾ ਐਲਾਨ ਕਰਦੇ ਹਾਂ ਬੋਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਰਹਿਨਮਾਈ ਹੇਠ ਉਹਨਾਂ ਨੂੰ ਯਾਦ ਕਰਦੇ ਹਾਂ ਅੱਜ ਸ਼ੇਰ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿਨ੍ਹਾਂ ਦੀ 155ਵੀਂ ਵਰ੍ਹੇ ਸਿਰ ਹੈ ਜਿਸ ਨੂੰ ਸਮਰਪਿਤ ਹੁੰਦੇ ਹਾਂ ਬਾਬਾ ਬੰਦਾ ਸਿੰਘ ਜੀ ਬਹਾਦਰ ਸਿੱਖ ਮਿਸਲਾਂ ਸ਼ੇਰ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਵੱਲੋਂ ਪੰਜਾਬ ਪੰਜਾਬੀ ਪੰਜਾਬੀਅਤ ਮਨੁੱਖੀ ਅਧਿਕਾਰਾਂ ਲਈ ਬੇਗਮਪੁਰੇ ਦੀ ਗੱਲ ਕਰਦੇ ਆ ਆਜ਼ਾਦ ਫਿਜ਼ਾ ਦਾ ਨਿਗ੍ਹ ਦੇਣ ਲਈ ਸਮੁੱਚੀ ਮਾਨਵਤਾ ਵਾਸਤੇ ਸਰਕਾਰੇ ਖਾਲਸਾ ਨੂੰ ਸਥਾਪਿਤ ਕੀਤਾ ਗਿਆ ਔਰ ਜਿੰਨਾਂ ਦੀ ਰਹਿਨਮਾਈ ਹੇਠ ਹਰੇਕ ਵਰਗ ਨੇ ਬڑے ਫਕਰ ਨਾਲ ਖਾਸ ਆਦਮੀ ਬਣ ਕੇ ਜ਼ਿੰਦਗੀ ਜੀਵੀ ਉਹ ਚਾਹੇ ਸਮਾਜਿਕ ਸੀ ਚਾਹੇ ਧਾਰਮਿਕ ਸੀ ਚਾਹੇ ਆਰਥਿਕ ਸੀ ਚਾਹੇ ਰਾਜਨੀਤਿਕ ਸੀ ਸਭ ਦੇ ਹੱਕ ਹਕੂਕ ਸਰਕਾਰੇ ਖਾਲਸਾ ਨੇ ਬਹਾਲ ਰੱਖਿਆ ਔਰ ਸੇਰੇ ਪੰਜਾਬ ਦੇ ਅੱਖਾਂ ਮੀਟਣ ਤੋਂ ਬਾਅਦ ਜਦੋਂ ਇਹ ਸਰਕਾਰੇ ਖਾਲਸਾ ਦਾ ਸੂਰਜ ਅਸਤਿਆ ਉਦੋਂ ਬਾਅਦ ਪੰਜਾਬ ਦੀ ਧਰਤੀ ਤੇ ਮੁੜ ਸਰਕਾਰੀ ਖਾਲਸਾ ਦਾ ਸੂਰਜ ਨਹੀਂ ਚੜ੍ਹਿਆ ਜਿਸ ਦੇ ਕਾਰਨ ਪੰਜਾਬ ਦੀ ਬੇਚੈਨੀ ਬਦਤਰ ਹਾਲਾਤ ਇਨ ਇੱਕ ਵੱਧ ਗਏ ਕਿ ਪੰਜਾਬ ਸਭ ਦਾ ਬਣਿਆ ਸੀ ਪੰਜਾਬ ਦਾ ਕੋਈ ਨਹੀਂ ਬਣਿਆ ਚਾਹੇ ਉਹ ਗੋਰਿਆਂ ਦੀਆਂ ਸਰਕਾਰਾਂ ਬਣੀਆਂ ਕਾਂਗਰਸ ਪਾਰਟੀ ਦੀ ਸਰਕਾਰ ਬਣੀ ਅਕਾਲੀ ਭਾਜਪਾ ਸਰਕਾਰ ਬਣੀ ਅੱਜ ਆ ਪਾਲਿਆਂ ਦੀ ਬਣੀ ਇੰਨਾ ਸਾਰਿਆਂ ਦਾ ਪੰਜਾਬ ਬਣਿਆ ਪਰ ਇਹ ਪਿਓ ਦੇ ਪੁੱਤ ਪੰਜਾਬ ਦੇ ਨਹੀਂ ਬਣੇ ਜਿਹਦੇ ਕਾਰਨ ਬੇਚੈਨੀ ਬਦਤਰ ਹਾਲਾਤ ਹੋਰ ਵਧੇ ਚਾਹੇ ਉਹ ਕਤਲ ਉਗਾਰਤ ਹੈ ਚਾਹੇ ਉਹ ਅਪਰਾਧਿਕ ਮਾਮਲੇ ਨੇ ਚਾਹੇ ਉਹ ਨਸ਼ਿਆਂ ਦੀ ਦਲਦਲ ਹੈ ਚਾਹੇ ਉਹ ਬੇਰੁਜ਼ਗਾਰੀ ਹੈ ਚਾਹੇ ਉਹ ਕਿਸਾਨੀ ਸਮੱਸਿਆਵਾਂ ਨੇ ਚਾਹੇ ਉਹ ਗੈਂਗਸਟਰ ਕਹਿ ਕੇ ਬੱਚੇ ਮਾਰੇ ਜਾਂਦੇ ਨੇ ਚਾਹੇ ਉਹ ਅਤਵਾਦੀ ਕਹਿ ਕੇ ਜੇਲ੍ਹਾਂ ਚ ਡੱਕੇ ਜਾਂਦੇ ਨੇ ਚਾਹੇ ਉਹ ਲੰਮੇ ਸਮੇਂ ਤੋਂ ਸਜ਼ਾਵਾਂ ਭੁਗਤਣ ਤੋਂ ਬਾਅਦ ਵੀ ਜੇਲ੍ਹਾਂ ਚ ਬੰਦ ਨੇ ਚਾਹੇ ਪੰਜਾਬ ਦੇ ਪਾਣੀ ਨੇ ਚਾਹੇ ਪੰਜਾਬ ਮਹਾ ਪੰਜਾਬ ਦੀ ਗੱਲ ਕਰਨੀ ਸੀ ਉਹ ਨਹੀਂ ਹੋਈ ਇਥੋਂ ਤੱਕ ਕਿ ਹਰ ਪੱਖ ਤੋਂ ਪੰਜਾਬ ਨੂੰ ਜਲਾਲਤ ਵੱਲ ਨੂੰ ਤੋੜਿਆ ਗਿਆ ਜਿੰਨਾਂ ਚੀਜ਼ਾਂ ਨੂੰ ਮੱਤੇ ਨਜ਼ਰ ਰੱਖਦੇ ਆਂ ਔਰ ਏਦਾ ਸ਼ਿਕਾਰ ਅਸੀਂ ਖੁਦ ਵੀ ਹਾਂ ਪਿਛਲੇ 10 ਸਾਲ ਤੋਂ ਕਰੀਬਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਜ਼ਾਦੀ ਲਈ ਆਵਾਜ਼ ਦੇਣੀ ਗੁਰੂ ਗ੍ਰੰਥ ਤੇ ਗੁਰੂ ਪੰਥ ਲਈ ਆਵਾਜ਼ ਦੇਣੀ ਗੁਰੂ ਕੀਆਂ ਗੋਲਕਾਂ ਗੁਰੂ ਕੀਆਂ ਜ਼ਮੀਨਾਂ ਗੁਰੂ ਕੀਆਂ ਵਿਰਾਸਤਾਂ ਗੁਰੂ ਦਾ ਇਤਿਹਾਸ ਸਰਬੱਤ ਦਾ ਭਲਾ ਮੰਗਣ ਵਾਲਾ ਉਹ ਘਰ ਜਿਸ ਵਾਸਤੇ ਵੱਡੇ ਪੱਦਰ ਤੇ ਆਵਾਜ਼ ਬੁਲੰਦ ਕੀਤੀ ਪਰ ਸਰਕਾਰਾਂ ਦੀ ਨਲਾਇਕੀ ਮਿਲੀ ਭੁਗਤ ਦੇ ਕਾਰਨ ਉਹ ਵੀ ਸਾਰਾ ਕੁਝ ਤੈਸ ਨੈਸ ਹੋਇਆ ਅੱਜ ਪੰਥ ਸਿਵਿਆਂ ਤੱਕ ਲੈ ਗਏ ਪੰਜਾਬ ਤੇ ਪੰਥ ਦੇ ਮਸਲੇ ਕਿੰਨੇ ਚੁਪਣੇ ਨੇ ਤੇ ਅੱਜ ਪੰਜਾਬ ਦੇ ਲੋਕ ਪੰਥ ਮਹਿਸੂਸ ਕਰਦਾ ਹੈ ਸਰਕਾਰੇ ਖਾਲਸਾ ਤੇ ਸ਼ੇਰੇ ਪੰਜਾਬ ਦੀ ਮੋੜ ਅੱਜ ਪੰਜਾਬ ਨੂੰ ਜ਼ਰੂਰਤ ਹੈ ਜਿਸ ਦੀ ਪਰਭਾਈ ਲਈ ਜਿਸ ਦੀ ਤਰਜਮਾਨੀ ਲਈ ਅੱਜ ਅਸੀਂ ਸ਼ੇਰੇ ਪੰਜਾਬ ਦੀ 155ਵੀਂ ਵਰ੍ਹੇ ਸਿਰ ਮੌਕੇ ਸ਼ੇਰੇ ਪੰਜਾਬ ਦਲ ਦਾ ਐਲਾਨ ਕਰਦੇ ਆਂ ਬੋਲੇ ਆਪਣੇ ਬਜ਼ੁਰਗਾਂ ਦੇ ਨਕਸ਼ੇ ਕਦਮ ਚੱਲਦੇ ਹੋਏ ਛੇਰੇ ਪੰਜਾਬ ਦਲ ਦਾ ਐਲਾਨ ਕਰਦੇ ਆ ਇਸ ਦਲ ਦੇ ਵਿੱਚ ਜਾਤੀਵਾਦ ਨਸਲਵਾਦ ਭੇਦਭਾਵ ਬਿਲਕੁਲ ਨਹੀਂ ਹੋਵੇਗਾ ਇਸ ਦੇ ਵਿੱਚ ਸਾਂਝੀਵਾਲਤਾ ਭਾਈਚਾਰਕ ਸਾਂਝ ਨੂੰ ਮਜਬੂਤ ਕਰਕੇ ਇੱਕ ਥਾਂ ਇੱਕ ਸੂਤ ਵਿੱਚ ਪਰਉਣ ਦੀ ਗੱਲ ਹੋਊ ਔਰ ਜਿਹੜੀ ਨੌਜਵਾਨੀ ਸਿਆਸੀ ਲੀਡਰ ਤੇ ਸਿਆਸੀ ਪਾਰਟੀਆਂ ਤੋਂ ਨਿਰਾਸ਼ ਹੋ ਕੇ ਪੰਜਾਬ ਦੀ ਧਰਤੀ ਨੂੰ ਛੱਡ ਕੇ ਪਰਵਾਸ ਦਾ ਰਾਹ ਫੜੀ ਬੈਠੀ ਹੈ ਰਾਜਨੀਤੀ ਤੋਂ ਅੱਕ ਤੇ ਥੱਕ ਚੁੱਕੀ ਹੈ ਉਹਨਾਂ ਵਾਸਤੇ ਇੱਕ ਨਵਾਂ ਪਲੇਟਫਾਰਮ ਹੋਵੇ ਪੰਜਾਬ ਹਤੈਸ਼ੀ ਸਮਾਜਿਕ ਸੰਸਥਾਵਾਂ ਜਿਹੜੀਆਂ ਲੋਕਾਈ ਦੇ ਭਲੇ ਵਾਸਤੇ ਕਾਰਜ ਕਰਦੀਆਂ ਨੇ ਉਹਨਾਂ ਸਾਰਿਆਂ ਨੂੰ ਅੱਜ ਅਸੀਂ ਇੱਥੋਂ ਸੱਦਾ ਵੀ ਦਿੰਦੇ ਆਂ ਆਓ ਸਾਰੇ ਸਰਕਾਰੀ ਖਾਲਸਾ ਵਾਸਤੇ ਲਾਮਬੰਦ ਹੋਈਏ ਤੇ ਸਰਕਾਰੀ ਖਾਲਸਾ ਤੋਂ ਭਾਵ ਫਿਰਕਾ ਪ੍ਰਸਤੀ ਦੀ ਸਰਕਾਰ ਨਹੀਂ ਲੋਕਤੰਤਰ ਦੀ ਉਹ ਸਰਕਾਰ ਜਿਹੜੀ ਕਿਸੇ ਵੋਟ ਤੇ ਨੋਟ ਕਰਕੇ ਫੈਸਲੇ ਨਹੀਂ ਲੈਂਦੀ ਜਿਹੜੀ ਜ਼ਮੂਰੀਅਤ ਨੂੰ ਮੁੱਖ ਰੱਖ ਕੇ ਸੰਵਿਧਾਨ ਤੇ ਕਾਨੂੰਨ ਨੂੰ ਮੁੱਖ ਰੱਖ ਕੇ ਜਿੰਨੇ ਹਮੇਸ਼ਾ ਫੈਸਲੇ ਕੀਤੇ ਨੇ ਔਰ ਵੱਡੀ ਗੱਲ ਸਰਕਾਰੀ ਖਾਲਸਾ ਵੇਲੇ ਨਾ ਕਿਸੇ ਦੀ ਮਸੀਤ ਢੱਠੀ ਨਾ ਕਿਸੇ ਦਾ ਮੰਦਿਰ ਤੇ ਨਾ ਕਿਸੇ ਦਾ ਗੁਰਦੁਆਰਾ ਇੱਥੋਂ ਤੱਕ ਕਿ ਸਾਰਿਆਂ ਤੇ ਸੋਨਾ ਤਾਂ ਲੱਗਿਆ ਪਰ ਢਾਇਆ ਕਿਸੇ ਨੂੰ ਨਹੀਂ ਗਿਆ ਨਜਾਇਜ਼ ਕਿਸੇ ਨੂੰ ਨਹੀਂ ਮਾਰਿਆ ਗਿਆ ਜੇ ਮੈਂ ਆਰਥਿਕਤਾ ਦੀ ਗੱਲ ਕਰਾਂ ਤੇ ਉਹ ਉਸ ਵਕਤ ਦੇ ਜਿਹੜੇ ਸਾਡੇ ਦਮੜੇ ਸਨ ਸ਼ੇਰੇ ਪੰਜਾਬ ਦੇ ਉਹ ਕਾਗਜ਼ਾਂ ਦੇ ਨਹੀਂ ਸਨ ਸੋਨੇ ਚਾਂਦੀ ਤਾਂਬਾ ਸਿੱਕਾ ਸਿਲਵਰ ਇਸ ਤਰ੍ਹਾਂ ਦੀਆਂ ਚੀਜ਼ਾਂ ਵਰਤੀਆਂ ਗਈਆਂ ਕਾਰਨ ਸ਼ਹਿਰੇ ਪੰਜਾਬ ਅੱਖਾਂ ਮੀਟ ਗਿਆ ਤੇ ਉਹਦੀ ਪਰਜਾ ਕਾਗਜ਼ ਦੇ ਟੁਕੜਿਆਂ 'ਚ ਕਿਤੇ ਖਤਮ ਨਾ ਹੋ ਜਾਏ ਉਹ ਸੋਨੇ ਚਾਂਦੀ ਨੂੰ ਮੋੜ ਵੇਚ ਕੇ ਆਪਣੇ ਪੈਰਾਂ 'ਤੇ ਖੜੇ ਹੋ ਸਕਦੇ ਆ। ਸ਼ਹਿਰੇ ਪੰਜਾਬ ਨੇ ਬੈਂਕਾਂ ਵਰਗੀਆਂ ਸਹੂਲਤਾਂ ਨਹੀਂ ਸੀ ਰੱਖੀਆਂ। ਲੋਕਾਂ ਦਾ ਪੈਸਾ ਲੋਕਾਂ 'ਚ ਰੱਖਿਆ ਸੀ। ਸ਼ਹਿਰੇ ਪੰਜਾਬ ਨੂੰ ਲੋੜ ਹੋਊ ਤਾਂ ਲੋਕਾਂ ਤੋਂ ਲੈ ਲਓ ਨਹੀਂ ਤਾਂ ਦਾਣੇ ਬਣ ਕੇ ਲੋਕਾਂ 'ਚ ਵਿਚਰ ਵਿਚਰਦਾ ਰਿਹਾ। ਦਾਣੇ ਛੱਡਣ ਤੱਕ ਜਾਣ ਦੀ ਗੱਲ ਕਰਨੀ। ਅਰ ਇਥੋਂ ਤੱਕ ਧੀ ਭੈਣ ਪਤਨੀ ਮਾਂ ਦਾ ਵੱਡਾ ਅਦਬ ਹੋਇਆ ਕੀਤਾ ਗਿਆ ਧਾਰਮਿਕ ਤੌਰ ਤੇ ਰਾਜਨੀਤਿਕ ਤੌਰ ਤੇ ਆਰਥਿਕ ਤੌਰ ਤੇ ਸਮਾਜਿਕ ਤੌਰ ਤੇ ਹਰੇਕ ਨੂੰ ਜ਼ਿੰਦਗੀ ਜੀਣ ਦੇ ਹੱਕ ਦਿੱਤੇ ਗਏ ਸਰਕਾਰੀ ਖਾਲਸਾ ਦੇ ਵਿੱਚ ਇਸ ਲਈ ਅੱਜ ਅਸੀਂ ਸਰਕਾਰੀ ਖਾਲਸਾ ਦੀ ਪ੍ਰਵਿਰਤਾ ਕਰਦੇ ਹਾਂ ਉਹਦੀ ਤਰਜਮਾਨੀ ਉਹਦੀ ਮੁੜ ਸਥਾਪਤੀ ਲਈ ਸ਼ੇਰ-ਏ-ਪੰਜਾਬ ਦਲ ਦਾ ਐਲਾਨ ਕਰਦੇ ਆਂ ਔਰ ਇਹਦੇ ਵਾਸਤੇ ਪਿਛਲੇ ਅਸੀਂ 10 ਸਾਲਾਂ ਤੋਂ ਭਾਵੇਂ ਕਿ ਸਿੱਖ ਸਦਭਾਵਨਾ ਦਲ ਨੇ ਇਹ ਜੋ ਕੁਝ ਵੀ ਸਾਹਮਣੇ ਆਇਆ ਏ ਉਸ ਦੀ ਬਦੌਲਤ ਉਹਨਾਂ ਨੇ ਵੱਡੀਆਂ ਪੁਲੰਗਾ ਪੁੱਟੀਆਂ ਹਰ ਪੱਖ ਨੂੰ ਬੇਬਾਕੀ ਦੇ ਨਾਲ ਚੁੱਕਿਆ ਹੈ ਚਾਹੇ ਉਹ ਭਾਰਤੀ ਪੱਧਰ ਸੀ ਚਾਹੇ ਉਹ ਅੰਤਰਰਾਸ਼ਟਰੀ ਪੱਧਰ ਸੀ ਚਾਹੇ ਉਹ ਪੰਜਾਬ ਪੱਧਰੀ ਮਨੁੱਖੀ ਅਧਿਕਾਰਾਂ ਦੀ ਗੱਲ ਸੀ ਬੜੀ ਬੇਬਾਕੀ ਦੇ ਨਾਲ ਹਰ ਥਾਂ ਤੇ ਚੁੱਕੀ ਐ ਉਹਦੇ ਲਈ ਖਮਿਆਜੇ ਕੀ ਭੁਗਤਣੇ ਪਏ ਉਹਨਾਂ ਦੀ ਕੋਈ ਪਰਵਾਹ ਨਹੀਂ ਕੀਤੀ ਸੋ ਗੁਰੂ ਕਿਰਪਾ ਕਰੇ ਅਸੀਂ ਅੱਜ ਸ਼ੇਰੇ ਪੰਜਾਬ ਦਲ ਦਾ ਆਗਾਜ਼ ਕਰਦੇ ਹੋਏ ਸਮੁੱਚੇ ਪੰਥ ਨੂੰ ਪੰਜਾਬ ਪੰਜਾਬੀ ਪੰਜਾਬੀਅਤ ਨੂੰ ਆਵਾਜ਼ ਦਿੰਨੇ ਆਓ ਸ਼ੇਰੇ ਪੰਜਾਬ ਦੀ 155ਵੀਂ ਵਰ੍ਹੇ ਸਿਰ ਤੇ ਮੁੜ ਸਰਕਾਰੇ ਖਾਲਸਾ ਬਹਾਲ ਕਰਨ ਵਾਸਤੇ ਲੰਬੰਦ ਹੋਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੀ ਪੱਤਰ ਸਿਆਸਤ ਚ ਇੱਕ ਨਵਾਂ ਦਲ ਤੁਹਾਡਾ ਸਮਨ ਲਈ ਆਉਣ ਵਾਲਾ ਜਿਹੜੀਆਂ ਚੋਣਾਂ ਜਾਂ ਜਿਹੜੀਆਂ ਚੋਣਾਂ ਸਾਰੇ ਪੀੜਵਾਰ ਬਰੇ ਕਰੂਗੇ ਜੀ ਕੀ ਰੂਪਰੇਖਾ ਕੀ ਹੋਵੇ ਇਹਦੀ ਰੂਪਰੇਖਾ ਕੀ ਹੋਊ ਇਹਦੇ ਵਿੱਚ ਆਉਣ ਵਾਲੇ ਆਗੂਆਂ ਦੇ ਡਰੈੱਸ ਕੋਡ ਉਹਨਾਂ ਦੀਆਂ ਸ਼ਰਤਾਂ ਕੀ ਹੋਣਗੀਆਂ ਉਨਾਂ ਆਗੂਆਂ ਨੇ ਕਰਨਾ ਕੀ ਹੈ ਉਹ ਆਗੂ ਨਹੀਂ ਕੋਸ਼ਿਸ਼ ਕਰਦੇ ਤੇ ਉਹਨਾਂ ਦਾ ਕੀ ਕੀਤਾ ਜਾਣਾ ਚਾਹੀਦਾ ਸਬਧਾਨ ਕਿਹੋ ਜਿਹਾ ਹੋ ਉਹਦਾ ਢਾਂਚਾ ਕਿਹੋ ਜਿਹਾ ਹੋ ਇਹ ਜਲਾਈ ਦੇ ਅਖੀਰ ਤੱਕ ਤੁਹਾਨੂੰ ਅਗਲੀ ਪ੍ਰੈਸ ਕਾਨਫਰੰਸ ਵਿੱਚ ਉਹ ਤੁਹਾਡੇ ਸਾਹਮਣੇ ਰੱਖਿਆ ਜਾਊ ਬਹੁਤ ਸਾਰਾ ਕੰਪਲੈਕਸ ਐਸਾ ਦਰ ਵਿੱਚ ਮਾਸਤਾ ਅੱਗ ਦੀ ਕਾਬਿਲਤਾ ਦੀ ਗੱਲ ਕਰਦੀ ਹੈ ਕਿ ਕਬੱਡੀ ਗੱਲ ਚੱਲੂਗਾ ਤੇ ਵੀ ਜਾਰੀ ਹੈ ਜੀ ਜੀ ਉਹ ਚੱਲ ਚੱਲਦੇ ਅਕਾਲੀ ਹੋ ਕੇ ਜਾਂ ਨਾਲ ਬੰਦੀ ਹੋ ਕੇ ਚਲਣ ਦੀ ਗੱਲਬਾਤ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਸੇਵਿਆਂ ਚ ਲੈ ਗਏ ਨੇ ਚਾਹੀ ਉਹ ਬਾਦਲ ਹੈ ਪਰਿਵਾਰ ਤੇ ਚਾਹੇ ਇਹਨਾਂ ਦੇ ਨਾਲ ਉਹ ਜੁੰਡਲੀ ਜਿਹੜੇ ਚਾਰ ਕਿਧਰ ਇਕੱਠੇ ਹੁੰਦੇ ਨੇ ਤੇ ਚਾਰ ਕਿਧਰ ਇਕੱਠੇ ਹੁੰਦੇ ਨੇ ਅੱਜ ਪੱਤਰਕਾਰ ਭਰਾਵੋ ਇਹਨਾਂ ਨੂੰ ਪੁੱਛਿਓ ਜਦੋਂ 1915 2015 ਦੇ ਵਿੱਚ ਬੇਦਬੀ ਕਾਂਡ ਵਾਪਰੇ ਤੁਹਾਡੇ ਮੂੰਹ ਨੂੰ ਜਿੰਦਰੇ ਕਿਉਂ ਵੱਜ ਗਏ ਸਨ ਤੁਸੀਂ ਬੱਦਲ ਦਲ ਚ ਬੈਠੇ ਸੋ ਹੁਣ ਕੱਲਾ ਸੁਖਵੀਰ ਬੱਦਲ ਨਹੀਂ ਇਹ ਵੀ ਦੋਸ਼ੀ ਨੇ ਉਹ ਵੀ ਦੋਸ਼ੀ ਹੈ ਇੰਨਾ ਬਰਾਬਰ ਦੇ ਦੋਸ਼ੀ ਨੇ ਹੁਣ ਇੱਕ ਖੇਡ ਖੇਡਣੀ ਚਾਉਂਦੇ ਨੇ ਲੋਕਾਂ ਨੂੰ ਡਰਾਮੇ ਕਰ ਕਰਕੇ ਅਕਾਲੀ ਦਲ ਨਵਾਂ ਬਣ ਗਿਆ ਅਕਾਲੀ ਦਲ ਨਵਾਂ ਉਦੋਂ ਬਣੂ ਜਦੋਂ ਨਵੀਂ ਪਨੀਰੀ ਆ ਕੇ ਹਿੱਸਾ ਲਊ ਇਹ ਪ੍ਰਾਣੀਆਂ ਕਸੇ ਪੁਰਾਣੇ ਲੀਡਰ ਤੇ 파ਰਤੀਆਂ ਸਾਨੂੰ ਬਦਲਣੀਆਂ ਹੋਣਗੀਆਂ 328 ਸਰੂਪ ਚੋਰੀ ਵੇਚ ਦਿੱਤੇ ਦਰਬਾਰ ਸਾਹਿਬ ਦੇ ਵਿੱਚੋਂ ਉਹਦਾ ਹਿਸਾਬ ਇੰਨਾ ਚ ਕੋਈ ਕੁਸਕਿਆ ਆ ਜਿੰਨੇ ਦਲ ਬਣਾ ਰਹੇ ਨੇ 1 ਕਰੋੜ ਦੀ ਝੂਠ ਖਾ ਗਏ ਜਿਹੜਾ ਲੰਗਰ ਤੁਸੀਂ ਸ਼ੱਕ ਕੇ ਬਾਕੀ ਥਾਲੀ ਚ ਬਚ ਜਾਂਦਾ ਹੈ ਉਥੇ ਡਸਟਬੀਨ ਚ ਪਾਉ ਨੇ ਉਹ ਉਹ ਵੀ ਵੇਚ ਕੇ 1 ਕਰੋੜ ਦਾ ਖਾ ਗਏ ਉਹਨਾਂ ਨੂੰ ਕਿਸੇ ਨੇ ਪੁੱਛਿਆ ਫਿਰ ਇੱਥੇ ਬੱਸ ਨਹੀਂ ਕਦੇ ਗੁਰਦੁਆਰੇ ਦੇ ਬਾਲਣ ਵੇਚੇ ਗਏ ਕਦੇ ਘੋਹ ਵੇਚੇ ਗਏ ਕਦੇ ਦਾੜਾਂ ਵਿੱਚੀਆਂ ਗਈਆਂ ਇੱਥੋਂ ਤੱਕ ਲੂਣ ਤੇ ਮਿਰਚਾਂ ਤੱਕ ਨਹੀਂ ਇਹਨਾਂ ਲਈ ਲੋਕ ਛੱਡੀਆਂ ਲੋਕ ਕਹਿੰਦੇ ਨੇ ਲੂਣ ਖਾ ਕੇ ਹਰਾਮ ਨਾ ਕਰਿਓ ਉਹ ਵੀ ਵੇਚ ਦਿੱਤੇ ਜ਼ਮੀਨਾਂ ਦੀਆਂ ਬੋਲੀਆਂ ਲੱਗੀਆਂ ਵਿਰਾਸਤਾਂ ਪੰਨੀਆਂ ਗੁਰੂ ਕੇ ਬਾਗ ਵੱਢ ਕੇ ਵੇਚ ਸੁਟੇ ਨੇ ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਚੋਰੀ ਵੇਚ ਕੇ ਖਾ ਗਏ ਹੋਣ ਜੇ ਅੱਜ ਵੀ ਕਹਿੰਦੇ ਅਸੀਂ ਆਕਾਲੀ ਆ ਇਹਨਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਤੇ ਪੰਜਾਬ ਤੇ ਪੰਥ ਦੇ ਲੋਕਾਂ ਨੇ ਇਹਨਾਂ ਨੂੰ ਫਰਸ਼ਤੋਂ ਫਰਸ਼ਤੇ ਨਹੀਂ ਇਹਨਾਂ ਨੂੰ ਖੂਚ ਸੁਟਿਆ ਜਿੱਥੋਂ ਇਹ ਨਿਕਲ ਨਾ ਸਕਣ ਤੇ ਹੁਣ ਇਹ ਜਿੰਨਾ ਮਰਜੀ ਟਿੱਲ ਲਾ ਲੈਣ ਹੁਣ ਇਹ ਨਿਕਲ ਨਹੀਂ ਸਕਣਗੇ ਜਿੰਨੇ ਮਰਜੀ ਰਾਤੋਂ ਰਾਤ ਦਲ ਬਣਾਉਣ ਨਵੇਂ ਅਕਾਲੀ ਦਲ ਦੇ ਸੁਪਨੇ ਲੈਣ ਅਕਾਲੀ ਅਕਾਲ ਨੂੰ ਮੰਨਣ ਵਾਲਾ ਹੁੰਦਾ ਹੈ ਗੋਲਕ ਚੋਰ ਨਹੀਂ ਅਕਾਲੀ ਅਕਾਲ ਦਾ ਪੁਜਾਰੀ ਹੁੰਦਾ ਹੈ ਗੁਰੂ ਗ੍ਰੰਥ ਸਾਹਿਬ ਚੋਰੀ ਵੇਚ ਕੇ ਖਾਣ ਵਾਲਾ ਨਹੀਂ ਔਰ ਹੈਰਾਨੀ ਦੀ ਗੱਲ 4 ਸਾਲ ਤੋਂ ਅਸੀਂ ਬੈਠੇ ਆਂ ਸੰਵਿਧਾਨ ਦਾ ਢੰਡੋਰਾ ਪਿੱਟਦੀ ਹੈ ਭਾਜਪੀ ਵਾਲੇ ਸੰਵਿਧਾਨ ਦਾ ਢੰਡੋਰਾ ਪਿੱਟਦੇ ਨੇ ਕਾਂਗਰਸ ਵਾਲੇ ਆਮ ਆਦਮੀ ਪਾਰਟੀ ਵਾਲੇ ਤੁਹਾਡੇ ਸੰਵਿਧਾਨ ਤੇ ਤੁਹਾਡੇ ਕਾਨੂੰਨ ਮੁਤਾਬਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਖਿਲਵਾੜ ਹੋਇਆ ਹੈ 295 ਇਹ ਸੁਪਰੀਮ ਕੋਰਟ ਦੀ ਸਟੇਟਮੈਂਟ ਅਨੁਸਾਰ ਇਹ سنگਰੀਨ ਅਪਰਾਧ ਹੈ ਤੇ ਹੁਣ ਤੱਕ ਨਾ ਕਿਸੇ ਸਰਕਾਰ ਨੇ ਕਾਰਵਾਈ ਕੀਤੀ ਨਾ ਪ੍ਰਸ਼ਾਸਨ ਨੇ ਇਥੋਂ ਤੱਕ ਨਿਆਂ ਪਾਲਿਕਾ ਨੇ ਤੇ ਸਾਡੀ ਹਾਜ਼ਰੀ ਲੈਣੀ ਵੀ ਅਜੇ ਤੱਕ ਮੁਨਾਸਬ ਨਹੀਂ ਸਮਝੀ ਤਰੀਕ ਤੇ ਤਰੀਕ ਤਰੀਕ ਤੇ ਤਰੀਕ ਤਾਂ ਮਿਲੀ ਹੈ ਇਨਸਾਫ ਦੀ ਅਜੇ ਵੀ ਆਸ ਕੋਈ ਨਹੀਂ ਇਸ ਕਰਕੇ ਸਰਕਾਰੀ ਖਾਲਸਾ ਦੀ ਲੋੜ ਹੈ ਜਦੋਂ ਕੋਈ ਪੰਚ ਸਾਦਾ ਕੁਵਰ ਹੈਲਥ ਸੈਕਟਰ ਇਸ ਤੁਸੀਂ ਸਿੱਖਾ ਦਾ ਗੁਰੂ ਗੁਰੂ ਗ੍ਰੰਥ ਸਾਹਿਬ ਕਹਿੰਦੋ ਸੇ ਕਿ ਸਾਨੂੰ ਧਰਮ ਰੋਟੀ ਦਊਗਾ ਆਮ ਸੌਰੀ ਮੈਂ ਜਿਹੜੇ ਵੀ ਧਰਮ ਤੋਂ ਹੈਗੇ ਆ ਮੈਂ ਸਿੱਖ ਧਰਮ ਨੂੰ ਬਨੌ ਕਰਦੀ ਆ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਆ ਪਰ ਸਾਡੇ ਲਈ ਵੱਡੇ ਮਸਲੇ ਆ ਨੇ ਉਹਨਾਂ ਨੂੰ ਅਡਰੈਸ ਕਿਵੇਂ ਕਰੋਗੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਿਆਦ ਵੀ ਉਦੋਂ ਹੋਣਾ ਆਜੂਗੀ ਜਦੋਂ ਲੋਕਾਂ ਨੂੰ ਵਿਸਾਰ ਮਿਲਜੂ ਤੇ ਜਦੋਂ ਉਹ ਅੱਜ ਬੇਚੇੜੇ ਹੋਣਗੇ ਜੀ ਇਹ ਤੁਸੀਂ ਹਾਂ ਹਾਂ ਇਹ ਇਹ ਤੁਸੀਂ ਨਹੀਂ ਬੋਲ ਰਹਿ ਇਹ ਪੰਜਾਬ ਦੀ ਆਤਮਾ ਬੋਲ ਰਹੀ ਹੈ ਪੰਜਾਬ ਜ਼ਖਮੀ ਹੈ ਤੁਸੀਂ ਨਹੀਂ ਤੁਹਾਡੇ ਵਿੱਚੋਂ ਪੰਜਾਬ ਦਾ ਦਰਦ ਬੋਲ ਰਿਹਾ ਹੈ ਤੁਹਾਡਾ ਦਰਦ ਲੈ ਕੇ ਇੱਥੇ ਆਏ ਆ ਮੈਂ ਵੀ ਤੁਹਾਡੀ ਤਰ੍ਹਾਂ ਮੈਂ ਵੀ ਤੁਹਾਡੀ ਤਰ੍ਹਾਂ ਉਸੇ ਪੀੜਾ ਦਾ ਸ਼ਿਕਾਰਾਂ ਚਾਹੇ ਇੱਥੇ ਕੁੱਲੀ ਗੁੱਲੀ ਜੁੱਲੀ ਦੀ ਗੱਲ ਕਰੋ ਸਿਹਤ ਤੇ ਸਿੱਖਿਆ ਦੇ ਮਿਆਰ ਦੀ ਗੱਲ ਕਰੋ 90% ਦੀ ਪੰਜਾਬ ਦੇ ਬੱਚਿਆਂ ਨੂੰ ਨੌਕਰੀ ਸਰਕਾਰੀ ਖਾਲਸਾ ਤਾਂ ਦੇ ਸਕਦੀ ਐ ਪਰ ਦਿੱਲੀ ਮਾਡਲ ਕਦੇ ਨੇ ਨਾ ਦਿੱਤੀ ਐ ਤੇ ਨਾ ਇਹਨੇ ਕਦੇ ਭਵਿੱਖ ਚ ਦੇਣੀ। ਸਾਨੂੰ ਦਿੱਲੀ ਮਾਡਲ ਨਹੀਂ ਸਾਨੂੰ ਕਰਤਾਰਪੁਰੀ ਮਾਡਲ ਸ਼ੇਰੀ ਪੰਜਾਬ ਦਾ ਚਾਹੀਦਾ ਹੋ। ਅੱਜ ਬਹਾਲ ਕਰ ਲੋ ਅੱਜ ਸਾਡੇ ਬੱਚੇ ਪ੍ਰਵਾਸ ਤੋਂ ਬਚ ਜਾਣਗੇ। ਜਿੱਥੇ ਉਹਨਾਂ ਬੱਚਿਆਂ ਦਾ ਤੁਸੀਂ ਹਵਾਲਾ ਦੇ ਰਹੇ ਹੋ ਉੱਥੇ ਮੈਂ ਵੀ ਇੱਕ ਤੁਹਾਡਾ ਬੱਚਾ ਤੁਹਾਡੇ ਚ ਬੈਠਾ ਹੋਇਆ ਆ। ਦਰਬਾਰ ਸਾਹਿਬ ਤੋਂ ਮੇਰੀ ਨੌਕਰੀ ਖੋਲੀ ਗਈ ਆ। ਮੇਰੇ ਕੋਲੇ ਵੀ ਵਿজে ਹੈਗੇ ਮੈਂ ਵੀ ਅਮਰੀਕਾ ਜਾ ਕੇ ਬੈਠ ਸਕਦਾ ਆ ਪਰ ਤੁਹਾਡੀ ਆਵਾਜ਼ ਜਿਹੜੀ ਤੁਸੀਂ ਦੇ ਰਹੇ ਹੋ ਇਹਨੂੰ ਆਪਣੀ ਆਵਾਜ਼ ਸਮਝ ਕੇ 2016 ਤੋਂ ਲੜਦਾ ਆ ਰਿਆਂ ਆ ਅਰਦਾਸ ਕਰਿਓ ਕਿ ਤੁਸੀਂ ਸਿਰ ਤੇ ਹੱਥ ਰੱਖਿਓ ਇਹ ਜੋ ਕੁਝ ਤੁਸੀਂ ਸੋਚਿਆ ਹੈ ਕਰਕੇ ਦਿਖਾਵਾਂਗੇ ਨਹੀਂ ਕਰਦੇ ਤੇ ਦੂਜੇ ਬੰਦੇ ਤੁਹਾਨੂੰ ਇਹ ਦਨਾਮਾ ਵੀ ਦੇਾਂਗੇ ਆਉਣ ਵਾਲੇ ਸਮੇਂ 'ਚ ਫਿਰ ਤੁਸੀਂ ਉਹਨਾਂ ਨਾਲ ਕੀ ਕਰੋਗੇ ਜਿਹੜੇ ਬੁਕਰ ਜਾਣਗੇ ਬੋਲੋ ਕਿਆ ਸਾਫ਼ ਨਹੀਂ ਦਿੱਤਾ ਕਿ ਤੁਹਾਡੀ ਇਸ ਨਵੇਂ ਦਲ ਨੂੰ ਸ਼ਕਤੀਕਰਨ ਵਾਲ ਕੋਈ ਨਾਂ ਦੇਖੇ ਕੋਈ ਨਹੀਂ ਚਲਾ ਰਿਹਾ ਇਹਦੇ ਵਿੱਚ ਭਰੋਸਾ ਕਿਵੇਂ ਕਾਇਮ ਕਰੂੰ ਹਾਂ ਇਹਦੇ ਵਿੱਚ ਅਸੀਂ ਬੜੀ ਬਰੀਕੀ ਦੇ ਨਾਲ ਇਹ ਚੀਜ਼ਾਂ ਨੂੰ ਧਿਆਨ 'ਚ ਰੱਖਾਂਗੇ ਜਿਹੜੇ ਲੋਕ ਪੰਜਾਬ ਹਤੈਸ਼ੀ ਜਾਂ ਪੰਥ ਹਤੈਸ਼ੀ ਸੋਚ ਰੱਖਦੇ ਉਹ ਜਿੱਥੇ-ਜਿੱਥੇ ਵੀ ਲੜ ਰਹੇ ਨੇ ਉਹਨਾਂ ਦੇ ਨਾਲ ਵੀ ਚੱਲਾਂਗੇ ਤੇ ਉਹਨਾਂ ਤੋਂ ਨਾਲ ਵੀ ਲੈ ਕੇ ਤੁਰਾਂਗੇ ਉਹਨਾਂ ਦੀ ਪਛਾਣ ਪਤਾ ਕੀ ਹੁੰਦੀ ਹੈ ਮੂੰਹ ਤੇ ਕੁਝ ਹੋਰ ਕਹਿਣਾ ਤੇ ਪਿੱਠ ਪਿੱਛੇ ਕੁਝ ਹੋਰ ਕਹਿਣਾ ਇਹ 도ਗਲੇ ਬੰਦੇ ਲਾਂਬੇ ਕੀਤੇ ਜਾਣਗੇ ਜਿਹੜੇ ਮਨ ਸਾਜਾ ਮੁਖ ਸਾਜਾ ਸੋਏ ਅਬਰ ਨਾ ਪੇਖੈ ਇੱਕ ਸਿ ਬਿਨ ਕੋਈ ਨਾਨਕ ਦੇ ਲੱਛਣ ਇਹ ਬ੍ਰਹਮ ਗਿਆਨੀਆਂ ਦੇ ਲੱਛਣ ਹੁੰਦੇ ਨੇ ਕਮਿਟਡ ਲੋਕ ਜਿਨ੍ਹਾਂ ਦੇ ਨਾਲ ਅਸੀਂ ਤੁਰਾਂਗੇ ਜਿਨ੍ਹਾਂ ਨੂੰ ਅਸੀਂ ਨਾਲ ਤੋਰਾਂਗੇ ਅਸੀਂ ਇਹ ਨਾਮਾ ਭਰਾਵਾਂਗੇ ਉਹਦੇ ਤੇ ਬਕਾਇਦਾ ਦਸਕਤ ਹੋਣਗੇ ਐਗਰੀਮੈਂਟ ਹੋਊਗਾ ਅਦਾਲਤੀ ਸਰਕਾਰੀ ਕਾਗਜ਼ ਤੇ ਹੋਊਗਾ 10 ਸਾਲ ਦੀ ਕੈਦ ਤੇ 2 ਕਰੋੜ ਦਾ ਜੁਰਮਾਨਾ ਵੀ ਲਿਖਿਆ ਜਾਊ ਜਿਹੜਾ ਕਮਿਟਮੈਂਟ ਤੋਂ ਭਜੂ ਛੇਰੇ ਪੰਜਾਬ ਦੀ ਵਜਾਰਤ ਵਿੱਚ ਮੁਕਮचंद ਵੀ ਵਹਿੰਦਾ ਸੀ ਹਾ ਜੀਜੂ ਤਿੰਨਵੀਂ ਬੈਠਦਾ ਸੀ ਹਰੀ ਸਿੰਘ ਨਲੂਆ ਵੀ ਬੈਠਦਾ ਸੀ ਸਰਦਾਰ ਸ਼ਾਮ ਸਿੰਘ ਅਟਾਰੀ ਤੇ ਅਕਾਲੀ ਫੂਲਾ ਸਿੰਘ ਵੀ ਬੈਠੇ ਸਨ ਇੱਥੇ ਖਾਲਸ ਤੋਂ ਭਾਵ ਮਾਨਸ ਕੀ ਜਾਤ ਸਭੇ ਇਸ ਤੇ ਪਹਿਚਾਨੋ ਜਿੱਥੇ ਕੇਵਲ ਲਾਇਡ ਆਰਡਰ ਦੀ ਗੱਲ ਹੋਊ ਇੱਥੇ ਵੋਟ ਤੇ ਨੋਟ ਆਪਣੇ ਤੇ ਪਰਾਏ ਨੂੰ ਵੇਖ ਕੇ ਫੈਸਲਾ ਨਹੀਂ ਲਿਆ ਜਾਏਗਾ ਔਰ ਫਿਰ ਬੇਨਤੀ ਕਰਾਂਗਾ ਪੰਜਾਬ ਤੇ ਪੰਥਲੀ ਐਗਰੀਮੈਂਟ ਲਿਖਣ ਵਾਲੇ ਸਰਕਾਰੀ ਖਾਲਸਾ ਦੇ ਨਾਲ ਸਾਡੇ ਐਗਰੀਮੈਂਟ ਹੋਣਗੇ ਜੰਗੀਆਂ ਦੀ ਰਾਸੀ ਪਾਰਕਾ ਹੁਣ ਤੱਕ ਲੰਗੀਆਂ ਲੰਗੀਆਂ ਬੜੀਆਂ ਨੇ ਉੱਠ ਕੇ ਬਣੀਆਂ ਨੇ ਉਹਨਾਂ ਦਾ ਵੀ ਏਜੰਡਾ ਇੱਕ ਹੀ ਰਿਹਾ ਜੇ ਪਾਰਲੀਮੈਂਟਿਕ ਸਿਸਟਮ ਦੇ ਅੰਦਰ ਤੁਸੀਂ ਵੀ ਆਪਣੀ ਕੋਣਾ ਲੜਦੇ ਹੋ ਤਾਂ ਤੁਹਾਡੇ ਕੋਲ ਕੀ ਬਦਲ ਸਾਡੇ ਕੋਈ ਬਦਲ ਹੋਊਗਾ ਕਿ ਅਸੀਂ ਦਿੱਲੀ ਤੋਂ ਪਰੋਸ਼ ਕੇ ਨਹੀਂ ਆਏ ਹੋਏ ਅਸੀਂ ਕਰਤਾਰਪੁਰ ਦਾ ਮਾਡਲ ਗੁਰੂ ਰਾਮਦਾਸ ਜੀ ਦੇ ਚਰਨਾਚੋਂ ਤੇ ਸ਼ੇਰੇ ਪੰਜਾਬ ਦੀ ਉਹ ਸੋਚ ਬਾਬਾ ਬੰਦਾ ਸਿੰਘ ਬਹਾਦਰ ਜਿਨਨੇ ਪੂਰੇ ਭਾਰਤ ਦੇ ਲੋਕਾਂ ਦੀਆਂ ਜ਼ਮੀਨਾਂ ਲੋਕਾਂ ਦੇ ਨਾਂ ਕਰਾ ਕੇ ਦੱਸ ਦਿੱਤਾ ਸਰਕਾਰੀ ਖਾਲਸਾ ਤੋਂ ਬਿਨਾ ਕਦੀ ਹੱਕ ਬਹਾਲ ਨਹੀਂ ਹੋ ਸਕਦੇ ਇੱਥੇ ਮੁਗਲਿਆ ਸਲਤਨਤ ਆਈ ਉਹਨੇ ਮੰਦਰ ਤੋੜੇ ਉਹਨੇ ਗੁਰਦੁਆਰੇ ਤੋੜੇ ਅੱਜ ਰਾਮ ਰਾਜ ਬਣਿਆ ਮੰਦਰ ਵੀ ਟੁੱਟੇ ਮੰਦਰ ਬਣੇ ਮੈਂ ਤਰਕ ਨਹੀਂ ਕਰ ਰਿਹਾ ਸਚਾਈ ਬਿਆਨ ਕਰ ਰਿਹਾ ਮਸਜਿਦਾਂ ਵੀ ਟੁੱਟੀਆਂ ਤੇ ਗੁਰਦੁਆਰੇ ਦਾਗ ਮਾਰ ਸਭ ਮੰਦਰ ਬਣਾ ਦਿੱਤੇ ਅਸੀਂ ਕਿੰਨੀ ਵਾਰੀ ਉਹਦੇ ਮਾਰ ਚ ਕੱਢ ਚੁੱਕੇ ਹਾਂ ਗਿਆਨ ਗੋਦੜੀ ਮੰਦਰ ਬਣਾਇਆ ਗਿਆ ਪੰਹਾ ਸਭ ਗੁਰਦੁਆਰਾ ਮੰਦਰ ਬਣਾਇਆ ਗਿਆ ਲੋੜ ਕੀ ਸੀ ਮੰਦਰ ਨੂੰ ਮੰਦਰ ਗੁਰਦੁਆਰੇ ਨੂੰ ਗੁਰਦੁਆਰਾ ਅਰ ਮਸਜਿਦ ਨੂੰ ਮਸਜਿਦ ਰਹਿਣ ਦੇ ਵਿੱਚ ਸਾਡੀ ਕੀ ਦਿੱਕਤ ਹੈ ਕਿਸੇ ਦੀ ਆਈਡੈਂਟੀਟੀ ਖਤਮ ਕਰਨੀ ਤੇ ਆਪਣੀ ਥੋਪਣੀ ਇਹ ਉਹਨਾਂ ਦਾ ਹੋ ਸਕਦਾ ਹੈ ਪਰ ਸਰਕਾਰੀ ਖਲਸਾ ਦਾ ਹੋਊਗਾ ਏ ਸਭੇ ਸਾਂਝੀ ਵਾਲ ਸਦੈਨ ਤੋਂ ਕਿਸੇ ਨਾ ਦੀ ਸੈ ਬਹਰਾ ਜੀ ਵੇ ਸਲੀ ਸਾਡੀ ਪਾਲਸੀ ਉਹਨਾਂ ਤੋਂ ਵੱਖਰੀ ਐ ਉਹ ਚੌਧਰ ਲਈ ਕੁਰਸੀ ਲਈ ਪੈਸੇ ਲਈ ਲੀਡਰ ਬਣਦੇ ਨੇ ਅਸੀਂ ਘਰ ਫੂਕ ਕੇ ਅੱਗੇ ਤੁਰ ਰਹੇ ਫਰਕ ਐ ਬਿਲਕੁਲ ਜੀ ਜਿੱਥੇ ਮਨੁੱਖੀ ਅਧਿਕਾਰਾਂ ਦੀ ਗੱਲ ਆ ਗਈ ਭਾਈ ਸਾਹਿਬ ਉੱਥੇ ਕੋਈ ਵੀ ਹੋਵੇ ਮੈਂ ਵਾਰ-ਵਾਰ ਬੇਨਤੀ ਕਰਦਾ ਕਿਸੇ ਬੰਦੇ ਨੂੰ ਨਿਸ਼ਾਨਾ ਬਣਾ ਕੇ ਆਪਣੇ ਤੇ ਪਰਾਏ ਦਾ ਫਰਕ ਪੈਦਾ ਨਾ ਕਰੀਏ ਉੱਥੇ ਬੰਦੀਆਂ ਦੇ ਵਿੱਚ ਮੁਸਲਮਾਨ ਵੀ ਬੈਠੇ ਹਿੰਦੂ ਭਰਾ ਵੀ ਬੈਠੇ ਐ ਈਸਾਈ ਵੀ ਬੈਠੇ ਐ ਸਾਡੇ ਵੀ ਬੈਠੇ ਐ ਜਿਹੜੇ ਮਨੁੱਖੀ ਅਧਿਕਾਰਾਂ ਤੋਂ ਸੰਵਿਧਾਨ ਕਾਨੂੰਨ ਤੋਂ ਬਾਹਰ ਜਾ ਕੇ ਨਜਾਇਜ਼ ਤੰਗੇ ਨੇ ਉਹਨਾਂ ਦੇ ਨਾਲ ਸੀ ਹਾਂ ਤੇ ਅੱਗੇ ਵੀ ਹੋਵਾਂ ਲਾਸਰ ਸਵਾਲ ਹੋ ਰਿਹਾ ਕਿ ਜਿੰਨੀਆਂ ਵੀ ਸਾਡੀਆਂ ਧਰਮ ਕਿਥੇ ਬੰਨੀਆਂ ਨੇ ਜਾਂ ਜਿੰਨੇ ਵੀ ਸਾਡੀਆਂ ਸਿਆਸੀ ਪਾਰਟੀਆਂ ਨੇ ਤਕਾਲੀ ਦਲ ਨੂੰ ਸਿੱਖਾਂ ਦੇ ਵਜੋਂ ਉਹ ਸਾਲ ਜਿਹੜੀਆਂ ਦੀਆਂ ਵੀ ਅਸੀਂ ਅੰਤਖ ਮੁੱਦੇ ਤੇ ਲੜਦੇ ਤੇ ਪੰਥਕ ਮੁੱਦੇ ਹੈਗੇ ਨਹੀਂ ਜਿਹੜੇ ਸਾਰੇ ਕਹਿੰਦੇ ਕਿ ਅਸੀਂ ਪੰਥ ਹਾਂ ਇਹਨਾਂ ਨੇ ਗੁੰਮਰਾਹ ਕੀਤਾ ਜੀ ਪੰਥ ਦਾ ਨਾਮ ਵਰਤ ਕੇ ਲੋਕਾਂ ਨੂੰ ਬੁੱਧੂ ਬਣਾਇਆ ਪੰਥ ਕੀ ਸੀ ਮਨੁੱਖੀ ਅਧਿਕਾਰ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਪੰਥ ਤਾਇਆ ਸੀ ਔਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਖਾਲਸੇ ਦੀ ਸਾਜਨਾ ਕੀਤੀ ਆਪਣਾ ਚੱਬਰ ਵੀ ਸਾਹਮਣੇ ਬਿਠਾਇਆ ਆ ਪੰਚਾਇਤ ਲੋਕਾਂ ਚੋਂ ਚੁਣੀ ਆਪਣੇ ਚੋਂ ਨਹੀਂ ਇਹ ਕਿਹੜੇ ਲੋਕ ਨੇ ਕਦੇ ਪਿਓ ਤੇ ਕਦੇ ਪੁੱਤ ਭਾਵੇਂ ਅਮਲੀ ਕਿਉਂ ਨਾ ਹੋਵੇ ਬਸ ਮੁੱਖ ਮੰਤਰੀ ਬਣਾਉਣਾ ਦੂਜੇ ਬੰਨੇ ਜਿਹੜੇ ਪੰਥਕ ਖਵਾਉਣ ਵਾਲੇ ਨੇ ਭਾਵੇਂ ਅਮਲੀ ਕਿਉਂ ਨਾ ਹੋਣ ਬਸ ਜੀ ਇਹੀ ਵਾਰਸ ਹੈ ਤੁਹਾਡਾ ਨਹੀਂ ਆਉਣ ਦੇਣਾ ਇਸ ਲਈ ਇਹ ਸਿਲਸਲੇ ਚ ਆਪਾਂ ਨੂੰ ਨਿਕਲਣਾ ਹੋ। ਇਸ ਗੱਲ ਤੇ ਰੰਤਾ ਤੋਂ ਪਹਿਲਾਂ ਤੁਹਾਡਾ ਸਿਲਸਲਾ ਭਾਵਨਾ ਦਾ ਕੀ ਲੱਗਦਾ ਕਿ ਦੋਨਾਂ ਦਾ ਰਾਈਸ ਕਿ ਚੱਲੇਗਾ ਜਾਂ ਪਹਿਲੇ ਸਿੱਖ ਸਤਿ ਭਾਵਨਾ ਦਲ ਸਾਡੀ ਧਾਰਮਿਕ ਸੁਸਾਇਟੀ ਹੈ। ਉਹਨੇ ਉੱਥੇ ਹੀ ਰਹਿਣਾ ਹੈ। ਉਹਨੇ ਕਾਰਜ ਕਰਨੇ ਨੇ ਜਿਹੜੇ ਗੁਰੂ ਪੰਥ ਵੱਲੋਂ ਮਨਵਤਾ ਲਈ ਹਰ ਤਰ੍ਹਾਂ ਦੇ ਲੱਗੇ ਹੋਏ ਨੇ ਤੇ ਵੀ ਬੇਨਤੀ ਕਰਾਂ ਧਰਮ ਲਾਇ ਐਂਡ ਆਰਡਰ ਹੈ। ਧਰਮ ਕੋਈ ਫਿਰਕਾ ਪਰਸਤੀ ਨਹੀਂ। ਅਸੀਂ ਵਾਰ-ਵਾਰ ਕਹਿੰਨੇ ਧਰਮ ਦੇ ਨਾਂ ਤੇ ਲੜ ਰਹੇ ਹਾਂ। ਗੁੰਮਰਾਹ ਕੀਤਾ ਗਿਆ ਧਾਰਮਿਕ ਡਿਸਪਲਨ ਹੈ ਜਿਹੜਾ ਸਾਰਿਆਂ ਨੂੰ ਜੀਓ ਤੇ ਜੀਣ ਦਿਓ ਦੀ ਗੱਲ ਕਰਦਾ ਹੈ ਨਿਰਭਉ ਤੇ ਨਿਰਵੈਰ ਦੀ ਗੱਲ ਕਰਦਾ ਹੈ ਉਹ ਧਰਮ ਨੂੰ ਆਖਿਆ ਜਾਂਦਾ ਹੈ ਇਹ ਕਿਹੜੇ ਧਰਮ ਨੇ ਉਹਦਾ ਸਿਰ ਉਹ ਵੱਡ ਰਿਹਾ ਉਹਦਾ ਉਹ ਵੱਡ ਰਿਹਾ ਉਹਨੂੰ ਉਹ ਲੁੱਟਣਾ ਚਾਹੁੰਦਾ ਹੈ ਉਹਦੀ ਇੱਜ਼ਤ ਉਹ ਬਰਬਾਦ ਕਰਨੀ ਚਾਹੁੰਦਾ ਹੈ ਇਹ ਕਿਹੜੀਆਂ ਨੀਤੀਆਂ ਤੇ ਕਿਹੜੇ ਧਰਮ ਦੀ ਸ਼ੇਰੇ ਪੰਜਾਬ ਦੀ ਕਰਕੇ ਕੀਤਾ ਕਾਰਜ ਕਰਨੀ ਆ ਉਹ ਤਾਂ ਅਨਾਉਂਸ ਕਰਾਂਗੇ ਜਾਂ ਕਿ ਗੱਲ ਕਰਾਂਗੇ ਉਹ ਤੁਹਾਡੇ ਰੂਬਰੂ ਮੈਂ ਪ੍ਰਾਮਾ ਦੇ ਫਿਰ ਹੋਊਗਾ ਕਿ ਉਹਨਾਂ ਦੇ ਬਕਾਇਦਾ ਡਰੈਸ ਕੋਡ ਸ਼ਰਤਾਂ ਪੂਰੀਆਂ ਕਰਨ ਤੋਂ ਬਾਅਦ ਉਹਨਾਂ ਦੀਆਂ ਜ਼ਿੰਮੇਵਾਰੀਆਂ ਭਜਦੇ ਨੇ ਉਹਨਾਂ ਦੀਆਂ ਸਜਾਵਾਂ ਕੀ ਹੋਣਗੀਆਂ ਅਸੀਂ ਨਗ ਪੂਰੇ ਨਹੀਂ ਕਰਾਂਗੇ ਅਸੀਂ ਗੁਰੂ ਕਿਰਪਾ ਦੇ ਨਾਲ ਬੜੀ ਪ੍ਰੀਤੀ ਨਾਲ ਤੁਹਾਡੇ ਸਾਹਮਣੇ ਉਹ ਟਾਂਜਾ ਵੀ ਲੈ ਕੇ ਆਵਾਂਗੇ ਔਰ ਸਾਰਿਆਂ ਨੂੰ ਸੁਨੇਹਾ ਦਿੰਦੇ ਆ ਔਰ ਦਲ ਇਹ ਜਿਹੜਾ ਸ਼ੇਰ-ਏ-ਪੰਜਾਬ ਬਦਲ ਹੈ ਇਨੂੰ ਘਰ ਘਰ ਲੈ ਕੇ ਜਾਣਾ ਇਹ ਮੇਰੀ ਜ਼ਿੰਮੇਵਾਰੀ ਨਹੀਂ ਤੁਹਾਡੀ ਹੈ ਭਰਾਵਾਂ ਦੀ ਤੁਸੀਂ ਲੈ ਕੇ ਜਾਣਾ ਹੋ ਪਰ ਇਹਨੂੰ ਕੋਈ ਨਹੀਂ ਹਾਂਜੀ ਬਿਲਕੁਲ ਜੀ ਅੱਜ ਤੋਂ ਤਿਆਰੀ ਸਮਝੋ ਬਸੇ ਤੁਸੀਂ ਦੇਖਣਾ ਹੈ ਹਨਾ ਅਸੀਂ ਤਿਹਾਡਾ ਨਾਰਾ ਮਾਰਦਾ ਹੁਣ ਤੁਸੀਂ ਦੇਖਣਾ ਕਿ ਸਾਡੇ ਹੱਥ ਦੇ ਨਾਰੇ ਨੂੰ ਕਿੱਥੋਂ ਤੱਕ ਲੈ ਕੇ ਜਾਣਾ ਤੇ ਜਿੰਨੇ ਵੀ ਅੱਜ ਪੱਤਰਕਾਰ ਭਰਾ ਆਏ ਆ ਸਾਡੀਆਂ ਭੈਣਾਂ ਮਾਤਾਵਾਂ ਸੇਵਾਦਾਰ ਸਾਰੇ ਪਹੁੰਚੇ ਨੇ ਮੈਂ ਸਭ ਨੂੰ ਤੈ ਦਿਲੋਂ ਜੀਉ ਆਇਆਂ ਆਖਦਾ ਹਾਂ ਧੰਨਵਾਦ ਮੈਂ ਨਹੀਂ ਕਰਦਾ ਕਾਰਨ ਇੱਥੇ ਕਿਹੜਾ ਪਹਿਸਾਨ ਕੀਤਾ ਆ ਕਿ ਅਸੀਂ ਜੇ 来 ਲੋਕਾਂ ਵਾਸਤੇ ਆਂ ਪੰਜਾਬ ਵਾਸਤੇ ਆਂ ਪੰਜਾਬ ਦੀ ਧਰਤੀ ਵਾਸਤੇ ਆਂ ਤੇ ਫਿਰ ਨਾ ਕੋਈ ਬੋਝ ਹੈ ਨਾ ਨਿਰਾਸ਼ਾਵਾਦੀ ਆ ਨਾ ਕੋਈ ਸਾਨ ਹੈ ਤੇ ਨਾ ਕੋਈ ਧੰਨਵਾਦ ਦੀ ਮੈਂ ਕੋਈ ਗੱਲ ਰੱਖਦਾ ਹਾਂ ਕੇਵਲ ਤੇ ਕੇਵਲ ਫਰਜ਼ ਬਣਦਾ ਹੈ ਤੇ ਤੁਹਾਡੇ ਸਾਰਿਆਂ ਲਈ ਅਰਦਾਸ ਕਰਦਾ ਹੈ ਮਹਾਰਾਜ ਸਭ ਨੂੰ ਸਤਿਜਾਪੀਆਂ ਆਪਸੀ ਪਿਆਰ ਗੁਰਸਿੱਖੀ ਜੀਵਨ ਚੜ੍ਹਦੀ ਕਲਾ ਬਖਸ਼ੇ ਤਾਂ ਕਿ ਤੁਸੀਂ ਮਨੁੱਖੀ ਅਧਿਕਾਰਾਂ ਦੀ ਆਵਾਜ਼ ਬੁਲੰਦ ਕਰਦੇ ਹੋ ਵਾਹਿਗੁਰਜੀ ਦਾ ਖਾਲਸਾ ਵਾਹਿਗੁਰ